ਐਮਐਸਪੀ ਗਰੰਟੀ ਕਾਨੂੰਨ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਦੇਸ਼ ਭਰ ਦੇ ਕਿਸਾਨੋਂ, ਇੱਕੋ ਜਾਓ, ਇੱਕੋ ਜਾਓ, ਇੱਕੋ ਜਾਓ। ਕੇਂਦਰ ਦੀ ਗੁੰਡੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਦੀ ਗੁੰਡੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਜਪਾ ਦੀ ਗੁੰਡੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੋ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਇੱਥੇ ਆਗੂ ਆਏ ਹੋ। ਸੋ ਐਮਐਸਪੀ ਗਰੰਟੀ ਕਾਨੂੰਨ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਸਰਕਾਰਾਂ ਤੋਂ ਨਾ ਚੈੱਕ ਕਰੋ, ਆਪਣੀ ਰਾਖੀ ਆਪ ਕਰੋ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੋਨਾਂ ਫੋਰਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਦੀ ਕੁੰਡੀ।
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਧਰਨਾ ਅੱਜ ਕਿਸ ਵੇਸ ਤੇ ਆਪਾਂ ਧਰਨਾ ਦੇ ਰਹੇ?
ਅੱਜ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਦੋਹਾਂ ਫੋਰਮਾਂ ਵੱਲੋਂ ਜੋ ਤੇਰਾਂ ਫਰਵਰੀ ਤੋਂ ਲੈ ਕੇ ਕਿਸਾਨਾਂ ਮਜ਼ਦੂਰਾਂ ਦਾ ਅ, ਸੰਘਰਸ਼ ਚੱਲ ਰਿਹਾ, ਮੋਰਚੇ ਚੱਲ ਰਹੇ ਹੈ, ਐਮਐਸਪੀ ਤੇ ਗਰੰਟੀ ਕਾਨੂੰਨ ਲਈ, ਕਿਸਾਨ ਮਜ਼ਦੂਰ ਦਾ ਕਰਜ਼ ਖਤਮ ਕਰਨ ਲਈ ਜਾਂ ਹੋਰ ਬਾਰਾਂ ਮੰਗਾਂ ਨੇ ਸਾਡੀਆਂ ਲੈ ਕੇ, ਉਹਨਾਂ ਦਾ ਤੇਰਾਂ ਫਰਵਰੀ ਤੋਂ ਲੈ ਕੇ ਸਾਡੇ ਜਿਹੜੇ ਅੰਦੋਲਨ ਉੱਥੇ ਚੱਲ ਰਹੇ ਆ, ਉਹਨਾਂ ਸਾਡੇ ਮੋਰਚਿਆਂ ਦੇ ਵਿੱਚੋਂ ਸਾਡੇ ਦੋਹਾਂ ਫੋਰਮਾਂ ਵੱਲੋਂ ਵਿੱਚੋਂ ਅੱਜ ਪ੍ਰੋਗਰਾਮ ਆਇਆ ਹੈ ਕਿ ਅੱਜ ਪਹਿਲੀ ਤਰੀਕ ਨੂੰ, ਪਹਿਲੀ ਅਗਸਤ ਨੂੰ ਪੂਰੇ ਭਾਰਤ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਮਾਰਚ ਕਰਕੇ ਭਾਰਤ ਕੇਂਦਰ ਦੀ ਬੀਜੇਪੀ ਸਰਕਾਰ ਦੀਆਂ ਅਰਥੀਆਂ ਫੂਕੀਆਂ ਜਾਣ, ਕਿਉਂਕਿ ਤੁਸੀਂ ਸਾਰਿਆਂ ਨੇ ਦੇਖਿਆ ਹੈ ਕਿ ਤੇਰਾਂ ਫਰਵਰੀ ਤੋਂ ਲੈ ਕੇ ਅੰਦੋਲਨ ਕਰਨ ਜਾ ਰਹੇ ਕਿਸਾਨਾਂ ਦੇ ਉੱਤੇ, ਸ਼ਾਂਤਮਈ ਜਾ ਰਹੇ ਕਿਸਾਨਾਂ ਦੇ ਉੱਤੇ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਮਜ਼ਬੂਤ ਬੈਰੀਕੇਡਿੰਗ ਕਰਕੇ ਭਿਆਨਕ ਗੋਲਾਬਾਰੀ ਕੀਤੀ ਗਈ, ਸੈਂਕੜੇ ਕਿਸਾਨ ਆ ਜਿਹੜੇ ਜ਼ਖਮੀ ਕੀਤੇ ਗਏ। ਸ਼ੁਭਕਰਨ ਸਿੰਘ ਬੱਲੋ ਵਰਗੇ ਕਿਸਾਨ ਸਾਡੇ ਜਿਹੜੇ ਗੋਲੀ ਮਾਰ ਕੇ ਭਾਰਤ ਸਰਕਾਰ ਨੇ ਉਸ ਮੌਕੇ ਤੇ ਸ਼ਹੀਦ ਕਰਤੇ। ਅੱਜ ਜਿਹੜਿਆਂ ਪੁਲਿਸ ਅਫਸਰਾਂ ਨੇ ਅਜਿਹਾ ਅਤਿਆਚਾਰ ਕੀਤਾ ਹੈ, ਕਿਸਾਨ ਜ਼ਖਮੀ ਕੀਤੇ ਹੈ, ਅੱਖਾਂ ਤੋਂ ਅੰਨ੍ਹੇ ਕਰਤੇ, ਕਿਸਾਨਾਂ ਦਾ ਸਰਮਾਇਆ ਟਰੈਕਟਰ ਟਰਾਲੀਆਂ ਡਾਂਗਾਂ ਮਾਰ ਕੇ ਭੰਨ ਤੇ ਅੱਗਾਂ ਲਾ ਕੇ ਸਾੜਤੇ, ਤੇ ਸ਼ੁਭਕਰਨ ਸਿੰਘ ਬੱਲੋ ਵਰਗੇ ਇੱਕੋ ਇੱਕ ਕਿਸਾਨ ਪਰਿਵਾਰ ਦਾ ਪੁੱਤ ਇਹਨਾਂ ਨੇ ਗੋਲੀਆਂ ਮਾਰ ਕੇ ਮੌਕੇ ਤੇ ਸੁਆਹ ਦੀ ਢੇਰੀ ਬਣਾਤਾ। ਅੱਜ ਭਾਰਤ ਸਰਕਾਰ ਜਾਂ ਹਰਿਆਣੇ ਦੀ ਸਰਕਾਰ ਉਹਨਾਂ ਅਫਸਰਾਂ ਨੂੰ ਰਾਸ਼ਟਰਪਤੀ ਮੈਡਲ ਦੇ ਕੇ ਨਵਾਜਣ ਜਾ ਰਹੀ ਹੈ, ਕਿਸਾਨਾਂ ਨੂੰ ਇਨਸਾਫ ਨਹੀਂ ਦੇ ਰਹੀ। ਸ਼ਹੀਦ ਹੋਏ ਕਿਸਾਨ ਦੇ ਪਰਿਵਾਰ ਨੂੰ ਕੋਈ ਇਨਸਾਫ ਨਹੀਂ। ਜਿਨ੍ਹਾਂ ਨੇ ਇਹ ਵਰਤਾਰਾ ਵਰਤਾਇਆ, ਜਿਹੜੇ ਦੇਸ਼ ਦੇ ਨਾਗਰਿਕ, ਦੇਸ਼ ਦਾ ਅੰਨਦਾਤਾ ਭਾਰਤ ਸਰਕਾਰ ਦੁਆਰਾ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਲਈ ਸ਼ਾਂਤਮਈ ਪੀਸਫੁਲੀ ਆਪਦੀ ਰਾਜਧਾਨੀ ਵੱਲ ਜਾ ਰਿਹਾ ਹੈ, ਉਹਨਾਂ ਨੂੰ ਗੋਲੀਆਂ ਮਾਰ ਕੇ ਉਹਨਾਂ ਦੀਆਂ ਛਾਤੀਆਂ ਪਾੜਤੀਆਂ, ਅੱਖਾਂ ਪਾੜਤੀਆਂ, ਸ਼ਹੀਦ ਕਰਤੇ, ਟਰੈਕਟਰ ਟਰਾਲੀਆਂ ਭੰਨਤੇ। ਉਹਨਾਂ ਪੁਲਿਸ ਅਫਸਰਾਂ ਨੂੰ ਹਰਿਆਣਾ ਸਰਕਾਰ, ਭਾਰਤ ਸਰਕਾਰ ਰਾਸ਼ਟਰਪਤੀ ਮੈਡਲ ਦੇ ਕੇ ਨਵਾਜਣ ਜਾ ਰਹੀ ਹੈ। ਸਾਡਾ ਸਖਤ ਵਿਰੋਧ ਹੈ ਇਹਦੇ ਤੇ। ਦੂਸਰਾ, ਕਾਨੂੰਨ ਅਜਿਹੇ ਲਿਆਂਦੇ ਜਾ ਰਹੇ ਹੈ, ਜਿਹੜੇ ਕਾਨੂੰਨਾਂ ਦੇ ਤਹਿਤ ਜਿਹੜੇ ਇੱਕ ਵੱਡਾ ਲੋਕ ਲੋਕਤੰਤਰਿਕ ਡੈਮੋਕ੍ਰੇਸੀ ਸਿਸਟਮ ਦੇ ਅੰਦਰ ਰਹਿਣ ਵਾਲਾ ਇੱਕ ਭਾਰਤ ਦੇਸ਼, ਉਹਨਾਂ ਦੇ ਡੈਮੋਕ੍ਰੇਸੀ ਦੇ ਅੰਦਰ ਰਹਿਣ ਵਾਲੇ ਲੋਕਾਂ ਦੇ ਹੱਕ ਹਕੂਕਾਂ ਤੇ ਡਾਕਾ ਮਾਰ ਰਹੀਆਂ ਸਰਕਾਰਾਂ। ਕਾਨੂੰਨ ਅਜਿਹੇ ਲਿਆਂਦੇ ਜਾ ਰਹੇ ਹੈ, ਉਹਨਾਂ ਨੂੰ ਅੰਦੋਲਨ ਲੜਨ ਦੀ ਕੋਈ ਇਜਾਜ਼ਤ ਨਹੀਂ, ਉਹਨਾਂ ਨੂੰ ਸ਼ਾਂਤਮਈ ਪੀਸਫੁਲੀ ਆਪਦਾ ਪ੍ਰੋਟੈਸਟ ਕਰਨ ਦੀ ਕੋਈ ਇਜਾਜ਼ਤ ਨਹੀਂ। ਅਜਿਹੇ ਕਾਨੂੰਨ ਲਿਆਂਦੇ ਜਾ ਰਹੇ ਆ, ਉਹਨਾਂ ਕਾਨੂੰਨਾਂ ਦਾ ਸਖਤ ਵਿਰੋਧ ਕਰ ਰਹੇ ਹੈ ਔਰ ਆਪਦੀਆਂ ਹੱਕੀ ਮੰਗਾਂ ਜਿਹੜੀਆਂ ਐਮਐਸਪੀ ਤੇ ਗਰੰਟੀ ਕਾਨੂੰਨ ਹੈ ਔਰ ਕਿਸਾਨ ਮਜ਼ਦੂਰ ਦੇ ਕਰਜ਼ੇ ਦੀ ਖਾਤਮੇ ਦੀ ਗੱਲ ਹੈ, ਜਾਂ ਸੀ ਟੂ ਪਲੱਸ ਪੰਜਾਹ ਦੇ ਫਾਰਮੂਲੇ ਮੁਤਾਬਕ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਿਸ਼ ਹੈ, ਜਾਂ ਮਜ਼ਦੂਰਾਂ ਭਰਾਵਾਂ ਦੀ ਨਰੇਗਾ ਦੀ ਦਿਹਾੜੀ ਹੈ ਜਿਹੜੀ ਉਹਨੂੰ ਵਧਾਉਣ ਦਾ ਤੇ ਬਾਰਾਂ ਮਹੀਨੇ ਕਰਾਉਣ ਦੀ ਲੜਾਈ ਹੈ ਜਿਹੜੀ, ਉਹ ਮੰਗਾਂ ਸਾਡੀਆਂ, ਉਹਨਾਂ ਨੂੰ ਮਨਵਾਉਣ ਲਈ ਇਹਨਾਂ ਸਾਰੀਆਂ ਜਿਹੜੀਆਂ ਭਾਰਤ ਸਰਕਾਰ ਵਧੀਕੀਆਂ ਕਰ ਰਹੀ ਹੈ ਸਾਡੇ ਨਾਲ, ਉਹਨਾਂ ਦੇ ਵਿਰੋਧ ਦੇ ਵਜੋਂ ਅੱਜ ਪੂਰੇ ਭਾਰਤ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਮਾਰਚ ਕਰਦੇ ਕਰਕੇ ਤੇ ਬੀਜੇਪੀ ਸਰਕਾਰ ਦੇ ਪੁਤਲੇ ਫੂਕੇ।